ਹਾਂਜੀ, ਸਭ ਤੋਂ ਪਹਿਲਾਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਤੁਸੀਂ ਸਾਰੇ? ਅੱਜ ਤਰੀਕ ਹੋਈ ਆ 18 ਨਵੰਬਰ ਤੇ ਦਿਨ ਸ਼ਨੀਵਾਰ ਤੇ 9:45 ਦੇ ਆ ਅੱਜ। ਤੇ ਆਪਾਂ ਖੇਤ ਆਏ ਹੁੰਦੇ ਆ, ਪੈਲੀ ਵਾਹੁਣ ਲੱਗੇ ਆਪਾਂ ਤੇ ਗੱਠਾ ਬਣਾਉਣਾ ਚਕਾ ਦਈਏ ਪਿਆਈ, ਪਰ ਬੱਤਰ ਨਹੀਂ ਹੋਣ ਡਈ ਜਲਦੀ। ਤੇ ਹੁਣ ਤੁਹਾਨੂੰ ਪਤਾ ਹੀ ਆ, ਆਪਣੀ ਨਾ ਜ਼ਮੀਨ ਆਪਣੀ ਡਾਕਰ ਵਾ, ਤੁਹਾਨੂੰ ਪਤਾ ਹੀ ਡਾਕਰ ਨਹੀਂ ਰਹੀ ਮੋਟਰ ਜਲਦੀ ਤੇ ਬੱਤਰ ਨਹੀਂ ਜਲਦੀ ਆਉਂਦੀ। ਤੁਸੀਂ ਦੇਖ ਹੀ ਜਾਂਦੇ ਹੋ, ਡਾਕਰ ਜ਼ਮੀਨ ਸਾਡੀ ਕਾਲੀ ਹੁੰਦੀ ਆ ਮਿੱਟੀ ਜਿੱਦਾਂ ਦੀ, ਵੇਖਦੇ ਨਾ। ਤੇ ਮੈਂ ਹੱਲਾ ਵੀ ਮਾਰਦੇ ਆ, ਕਹਿੰਦਾ ਤਵੀਆਂ ਵਾਧੂ ਪਿਆ ਵਾ, ਤਵੀਆਂ ਨਾਲ ਤਾਂ ਧੁੱਪ ਨਹੀਂ ਪੈਣੀ। ਤੇ ਹੱਲਾ ਨਹੀਂ ਉਹ ਵਿੱਚ ਧੁੱਪ ਵਾਧੂ ਪੈ ਜਾਂਦੀ, ਇਹਨਾਂ ਜੇ ਖੁੱਲੀ ਰਵੇ। ਆ ਤੁਸੀਂ ਦੇਖ ਹੀ ਜਾਂਦੇ ਹੋ। ਤੇ ਬਾਕੀ ਆਪਣਾ ਦਾਦਾ ਫਾਰਮ ਤੇ ਇੱਕ ਥੱਟ ਟੌਪ ਮਾਡਲ ਤੇ ਆਪਾਂ ਨੂੰ ਨੰਬਰ ਹੀ ਮਿਲ ਗਿਆ, ਇੱਕ ਸਾਲ ਬਾਅਦ ਮਿਲਿਆ ਇਹ ਨੰਬਰ। ਨਵੰਬਰ ਚ ਲਿਆ ਤੇ ਵੇਲਾ ਨਵੰਬਰ ਚ ਨੰਬਰ ਮਿਲਿਆ ਆਪਾਂ ਨੂੰ ਇਹੋ ਮਹੀਨੇ। ਤੇ ਪਿਛਲੇ ਸਾਲ ਲਿਆ ਸੀ ਨਵੰਬਰ ਮਹੀਨੇ ਚ। ਤੇ ਬਾਕੀ ਤੁਸੀਂ ਦੇਖ ਲਓ। ਚਲੋ ਆਪਾਂ ਹੁਣ ਚੱਲੇ ਆਂ ਵਾਹਣ। ਮਿੱਟੀ ਅੱਜ ਪੂਰੀ ਡਾਕਰ ਆ ਤੇ ਉਹਦਾ ਆਪਾਂ ਬਿਜਾਈ ਕਰ ਲਈ ਆ ਕੱਲ੍ਹ। ਉਹ ਆਪਾਂ ਬੀਜਤੀ ਆ, ਉਹ ਚੋਂ ਆਪਾਂ ਥੋੜਾ ਬਾਨੇ ਲਾਈ ਆ, ਉਹ ਜਿਹਾ ਪਰਲਾ ਕਿਆਰਾ ਸਫੈਦਿਆਂ ਵਾਲਾ। ਉਹ ਆਪਾਂ ਵਿੱਚ ਵਾਹੀ ਸੀ ਪਿਆਈ। ਹੁਣ ਆਪਾਂ ਬੀਜਤੀ ਆ ਸੁਪਰ ਸੀਡਰ ਨਾਲ। ਹਾਈ ਚੱਲਣ ਲੱਗ ਪਿਆ ਹਾਈ। ਪਹਿਲਾਂ ਧੁੱਪ ਲਵਾ ਲਈਏ, ਦੋ ਧੁੱਪਾਂ ਲੱਗ ਗਈਆਂ। 1200-1300 ਦੇ ਫੀਟ ਚੱਲਣ ਆਵੇ, ਇੱਥੇ ਗਿੱਲੀ ਆ ਜਾਂਦੀ ਹੈ।
ਉਹਨਾਂ ਦਾ ਕੰਮ ਦੂਜੇ ਨਾਲ ਜਾਂਦੀ। ਕੱਲ੍ਹ ਬਾਈ ਦਾ ਦਿੱਤਾ ਮੇਰਾ ਕਣਕ ਤੇ ਇੱਕ ਪੈਰਾ ਹੱਥ ਦੇ ਜਿਹੜੇ ਮੁੱਕ ਜਾਂਦੇ। ਓਕੇ। ਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਨਾ, ਕਿਉਂਕਿ ਵਧੀਆ ਲੱਗੀ।